ਅੱਜ ਅਸੀਂ ਇਹ ਪੁਤਲਾ ਅਮਰੀਕਨ ਸਾਮਰਾਜ ਦਾ ਫੂਕਿਆ, ਜਿਹੜਾ ਫਲਸਤੀਨੀਆਂ ਤੇ ਨਿਹੱਥੀ ਜੰਗ ਥੋਪੀ ਗਈ, ਕਿਸੇ ਦੇ ਘਰ ਖੋਹੇ ਗਏ, ਬੇਦੋਸ਼ੇ 50,000 ਲੋਕਾਂ ਦਾ ਕਤਲੇਆਮ ਕੀਤਾ। ਉਹ ਜਿਹੜੇ ਲੋਕ ਬੱਚੇ ਨੇ, ਬੁੱਢੇ ਨੇ, ਬਿਮਾਰ ਨੇ, ਸ਼ਿਮਾਰ ਨੇ, ਉਹਨਾਂ ਦਾ ਕਤਲੇਆਮ ਦੇ ਵਿਰੋਧ 'ਚ ਜਿਹੜੀ ਆਲਮੀ ਜੰਗ ਵੱਲ ਨੂੰ ਅਮਰੀਕਾ ਤੁਰਿਆ ਹੈ, ਚਾਹੇ ਯੂਕਰੇਨ ਦਾ ਆ, ਚਾਹੇ ਇਜ਼ਰਾਈਲ ਫਲਸਤੀਨ ਤੇ ਧੱਕਾ ਕਰਦੇ ਆ, ਚਾਹੇ ਲਬਨਾਨ ਤੇ ਜਾਰਡਨ ਤੇ ਹਮਲਿਆਂ ਨੂੰ ਆਹ ਯਹੂਦੀਆਂ ਦਾ ਉਹ ਸਰਦਾਰ ਨੇਤਨਯਾਹੂ ਜਿਹੜਾ ਪ੍ਰਧਾਨ ਮੰਤਰੀ ਆ, ਉਹ ਇਜ਼ਰਾਈਲ ਵਾਲਾ ਅਮਰੀਕਾ ਦੀ ਸ਼ਹਿ ਤੇ ਹਮਲੇ ਕਰਦਾ, ਅਸੀਂ ਉਹਦੀ ਨਿਖੇਧਦੇ ਆ। ਨਾਲ ਤਿੰਨ ਕਿਸਾਨ ਜਥੇਬੰਦੀਆਂ, ਕੁੱਲ ਹਿੰਦ ਕਿਸਾਨ ਸਭਾ, CITU, ਕੁੱਲ ਹਿੰਦ ਖੇਤ ਮਜ਼ਦੂਰ ਯੂਨੀਅਨ, ਉਹ ਆਪਣੀਆਂ ਮੰਗਾਂ ਲਈ ਵੀ ਕਹਿੰਦੇ ਆ। ਅਸੀਂ ਅੱਜ ਕਹਿੰਦੇ ਆ, ਜਿਹੜੇ ਅਡਾਨੀ ਤੇ ਅੰਬਾਨੀ ਦੇ ਮਦਈ ਨੇ, ਜਿਹੜੀ ਸਾਡੀ ਸਰਕਾਰ NDA ਦੀ ਆ, ਉਹਨਾਂ ਨੀਤੀਆਂ ਨੂੰ ਬਦਲੇ ਜਿਹੜਾ ਲੋਕਾਂ ਨੇ ਵਰਡਿਕਟ ਦਿੱਤਾ। ਇਹਦੀ 240 ਸੀਟਾਂ ਰਹਿ ਗਈਆਂ, 63 ਸੀਟਾਂ ਘਟੀਆਂ। ਇਹਨੂੰ ਲੋਕਾਂ ਦੀ ਭਾਵਨਾ ਸਮਝਣੀ ਚਾਹੀਦੀ ਆ। ਅੱਜ ਵੀ ਉਹਨਾਂ ਦੇ ਨਾਲ ਆ। ਕਾਰਪੋਰੇਟਾਂ ਨੂੰ ਕਹਿਣਾ ਚਾਹੁੰਦੇ ਆ, ਇਹ ਦੇਸ਼ ਤੋਂ, ਗੱਦੀ ਤੋਂ ਉਹਦੇ ਹਮਾਇਤੀ ਉਤਾਰੋ ਤੇ ਜਾਂ ਸਾਡਾ ਦੇਸ਼ ਛੱਡ ਜਾਓ। ਅਸੀਂ ਅੱਜ ਜਿਹੜੇ ਕਾਰਪੋਰੇਟ ਅਦਾਰੇ ਆ, ਉਹਨਾਂ ਨੂੰ ਦੇਸ਼ ਛੱਡਣ ਦੀ ਚੇਤਾਵਨੀ ਦਿੰਦੇ ਆ ਤੇ ਲੋਕਾਂ ਦੇ ਪੱਖ ਦੀਆਂ ਪਾਲਿਸੀਆਂ ਬਣਾਉਣ ਦੀ। 12 ਘੰਟੇ ਡਿਊਟੀ ਦਾ ਕਿਹਾ ਆ। ਅਸੀਂ ਕਹਿੰਦੇ ਆ ਬਈ 1886 ਨੂੰ ਜਿਹੜਾ ਬਹੁਤ ਵੱਡਾ ਅਮਰੀਕਾ 'ਚ ਬਹੁਤ ਵੱਡਾ ਉਸ ਵੇਲੇ ਸ਼ਿਕਾਗੋ 'ਚ ਹੋਇਆ ਸੀ ਜਿਹੜਾ ਘੋਲ, ਇੱਕ ਬੱਚੇ ਦਾ ਮਰਡਰ ਹੋਇਆ, ਉਹਦਾ ਲਾਲ ਝੰਡਾ ਬਣ ਗਿਆ ਸੀ। 1886 ਤੋਂ 8 ਘੰਟੇ ਦੀ ਡਿਊਟੀ ਲਈ ਲੜਾਈ ਲੜੀ ਸੀ, ਜਿੱਤੀ ਸੀ। ਅਸੀਂ ਮੁੜ ਕੇ 12 ਘੰਟੇ ਨਹੀਂ ਹੋਣ ਦੇਣਾ। MSP ਜਿਹੜਾ SKM ਕਹਿੰਦਾ, ਕੁੱਲ ਹਿੰਦ ਕਿਸਾਨ ਸਭਾ ਕਹਿੰਦੀ ਆ ਵੀ ਘੱਟੋ ਘੱਟ ਜਿਹੜਾ ਖਰੀਦ ਮੁੱਲ ਜਿਹੜਾ ਉਹਦਾ ਹੋਵੇ, 23 ਫਸਲਾਂ ਦਾ ਹੋਵੇ। ਜੇ ਕੇਰਲਾ ਦੀ ਸਰਕਾਰ ਦੇ ਸਕਦੀ ਆ 26 ਫਸਲਾਂ ਤੇ, ਤੇ ਸਾਡੀ ਪੰਜਾਬ ਦੀ ਸਰਕਾਰ, ਮੋਦੀ ਦੀ ਸਰਕਾਰ MSP ਕਿਉਂ ਨਹੀਂ ਦਿੰਦੀ? ਜਿਹੜੇ ਲੋਕਾਂ ਦੇ ਕੇਸ ਬਣੇ ਉਹ ਝੂਠੇ ਕੇਸ ਵਾਪਸ ਕਿਉਂ ਨਹੀਂ ਹੁੰਦੇ? ਜਿਹੜੀ ਅਮੈਂਡਮੈਂਟ ਹੋਈ ਆ, ਪੁਰਾਣਿਆਂ ਪਤਾ ਹੀ ਨਹੀਂ ਧਾਰਾਂ ਦਾ, ਨਵੀਆਂ ਬਦਲੀਆਂ। ਜਦੋਂ 1942 ਚ ਹੋਇਆ ਸੀ ਘੋਲ, ਉਹ ਭਾਰਤ ਛੱਡੋ ਦਾ, ਉਦੋਂ ਵੀ DIR ਲੱਗਾ ਸੀ, DIR ਲੱਗਾ ਸੀ। ਉਸ ਵੇਲੇ ਵੀ 26,000 ਬੰਦੇ ਜਿਹੜੇ ਆ ਇੰਜਰ ਹੋਏ ਸੀ, 60,000 ਬੰਦਿਆਂ ਨੂੰ ਹੋਰ ਅਰੈਸਟਾਂ ਕੀਤੀਆਂ, ਉਹਦੇ 'ਚ ਮਰਡਰ ਵੀ ਹੋਏ ਸੀ, ਕਤਲ ਵੀ ਹੋਏ ਸੀ। ਅਸੀਂ ਉਸ ਵੇਲੇ ਵੀ ਕਹਿਣਾ ਚਾਹੁੰਦੇ ਆ, ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ, ਮੈਂ ਚੈਨਲ ਦਾ ਖਾਸ ਤੌਰ ਤੇ ਜਿਹੜੇ ਆਏ ਨੇ, ਅਜੀਤ ਦੇ ਆਏ ਨੇ, ਬਾਕੀ ਹਲਚਲ ਵਾਲੇ ਆਏ ਨੇ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਇਸ ਗੱਲ ਦਾ ਵੀ ਇਹਨੂੰ ਆਪਾਂ ਗੱਲ
ਰਾਸ਼ਟਰੀ ਤੌਰ ਦੇ ਉੱਤੇ ਸਾਡੀ ਜਿਹੜੀ ਜਿਹਦੇ ਲਈ ਅਸੀਂ ਲੜਾਈ ਲੜ ਰਹੇ, ਉਹਦੇ ਬਾਰੇ ਦੱਸਿਆ।
ਸਾਡੀ ਅੱਜ ਕੇਂਦਰ ਦੀ ਸਰਕਾਰ ਤੋਂ ਮੁੱਖ ਮੰਗ ਆ ਕਿ ਸਾਡੇ ਬੱਚਿਆਂ ਲਈ ਮੁਫਤ ਵਿੱਦਿਆ ਦਾ ਪ੍ਰਬੰਧ ਕੀਤਾ ਜਾਵੇ, ਸਰਕਾਰੀ ਸਕੂਲ ਖੋਲ੍ਹੇ ਜਾਣ, ਸਰਕਾਰੀ ਕਾਲਜ ਖੋਲ੍ਹੇ ਜਾਣ। ਸਾਡੀ ਦੂਸਰੀ ਵੱਡੀ ਮੰਗ ਆ ਕਿ ਸਾਡੇ ਸਾਰੇ ਜਿਹੜੇ ਸਰਕਾਰੀ ਹਸਪਤਾਲ ਆ, ਉਹਨਾਂ ਨੂੰ ਵੱਡੇ ਕੀਤੇ ਜਾਣ, ਪੀਜੀਆਈ ਵਰਗੇ ਹਸਪਤਾਲ ਖੋਲ੍ਹੇ ਜਾਣ, ਲੋਕਾਂ ਨੂੰ ਮੁਫਤ ਇਲਾਜ ਦਿੱਤਾ ਜਾਵੇ ਔਰ ਲੋਕਾਂ ਨੂੰ ਸਸਤੀਆਂ ਦਵਾਈਆਂ ਦਿੱਤੀਆਂ ਜਾਣ। ਸਾਡੀ ਅੱਜ ਮੰਗ ਆ ਕਿ ਕੇਂਦਰ ਸਰਕਾਰ ਸਾਡੇ ਬੱਚਿਆਂ ਦੇ ਰੁਜ਼ਗਾਰ ਲਈ ਪਬਲਿਕ ਸੈਕਟਰ ਦੇ ਅਦਾਰਿਆਂ ਨੂੰ ਮਜ਼ਬੂਤ ਕਰੇ ਔਰ ਸਰਕਾਰੀ ਅਦਾਰਿਆਂ 'ਚ ਜੋ ਕਰੋੜਾਂ ਦੀਆਂ ਅਸਾਮੀਆਂ ਆ, ਉਹ ਅਸਾਮੀਆਂ ਭਰ ਕੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇਵੇ। ਸਾਡੀ ਮੰਗ ਆ ਕਿ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਵੇ। ਸਾਡੀ ਮੰਗ ਆ ਕਿ ਮਨਰੇਗਾ ਵਰਕਰਾਂ ਲਈ 200 ਦਿਨ ਕੰਮ ਔਰ 700 ਰੁਪਈਆ ਦਿਹਾੜੀ ਦਿੱਤੀ ਜਾਵੇ ਔਰ ਚਾਰ ਲੇਬਰ ਕੋਡ ਜਿਹੜੇ ਆ ਖਤਮ ਕੀਤੇ ਜਾਣ। ਇਹ ਲਈ ਅਸੀਂ ਲੜ ਰਹੇ ਹਾਂ। ਸੋ ਇਹ ਲੜਾਈ ਨੂੰ ਅਸੀਂ ਲਗਾਤਾਰ ਜਾਰੀ ਰੱਖਣਾ ਜਦੋਂ ਤੱਕ ਲੋਕਾਂ ਦੇ ਮਸਲੇ ਹੱਲ ਨਹੀਂ ਹੁੰਦੇ। ਧੰਨਵਾਦ।